ਛੇ ਜੂਨ ਤੋਂ ਬਾਅਦ ਇਹ ਘਟਨਾਵਾਂ ਵਧੀਆਂ। ਅਬ ਮੈਂ ਕਿਹਾ ਸੀ ਹਵਾਈ ਯਾਤਰਾ ਦੀ ਦੁਰਘਟਨਾ ਹੋਏਗੀ ਤਾਂ ਉਹ ਵੀ ਹੋਈ ਹੈ, ਅਗਜਨੀ ਨਾਲ ਜੁੜਿਆ ਹੋਇਆ। ਤੇ ਇਹ ਚੀਜ਼ਾਂ ਹੱਲੇ ਚੌਦਾਂ ਸਤੰਬਰ ਤੱਕ ਚੱਲਦੀਆਂ ਰਹਿਣਗੀਆਂ, ਜਦੋਂ ਤੱਕ ਮੰਗਲ ਖਰਾਬ ਹੈ। ਤੁਹਾਡਾ ਹਿੰਦੁਸਤਾਨ, ਸਾਡਾ ਦੇਸ਼ ਤਰੱਕੀ ਵੱਲ ਜਾ ਰਿਹਾ ਹੈ ਔਰ ਮੈਨੂੰ ਲੱਗ ਰਿਹਾ ਹੈ ਕਿ ਦੋ ਹਜ਼ਾਰ ਉਨੱਤੀ ਤੱਕ ਸਾਡਾ ਦੇਸ਼ ਵਿਸ਼ਵ ਗੁਰੂ ਬਣਨ ਲਈ ਅੱਗੇ ਵੱਧ ਰਿਹਾ। ਅਗਰ ਬਿਸਤਰ ਤੇ ਬਹਿ ਕੇ ਰੋਟੀ ਨਹੀਂ ਖਾਓਗੇ ਤੇ ਕਾਫੀ ਮਾਹੌਲ ਠੀਕ ਹੋਏਗਾ। ਲੇਕਿਨ ਮੈਂ ਅਗਰ ਗੱਲ ਕਰਾਂ ਤੇ ਦਸ ਪਰਸੈਂਟ ਜੋਤਿਸ਼ੀ ਅੱਛਾ ਕੰਮ ਕਰ ਰਹੇ ਆ, ਨੱਬੇ ਪਰਸੈਂਟ ਜੋਤਿਸ਼ ਸਿਰਫ ਇਹਦਾ ਭਰਮ ਫੈਲਾ ਕੇ ਪੈਸਾ ਕਮਾ ਰਿਹਾ।
ਕਿਵੇਂ?
ਜਿਸ ਘਰ ਵਿੱਚ ਅਗਰ ਸਾਫ਼ ਪਾਣੀ ਦੀ ਵਿਅਰਥ ਜਾਏਗਾ, ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣ ਲੱਗਾ, ਤੁਹਾਡਾ ਇੱਕ ਬੂੰਦ ਪੰਜ ਸੌ ਰੁਪਏ ਦੀ ਬਣੇਗੀ ਔਰ ਉਹ ਦਵਾਈ ਆਏਗੀ। ਜਿਸ ਘਰਾਂ 'ਚ ਪਾਣੀ ਦੀ ਵਿਅਰਥ ਜਾਂਦਾ ਹੈ, ਉਸ ਘਰਾਂ 'ਚ ਰਾਹੂ ਦਵਾਈ ਲੈ ਕੇ ਜ਼ਰੂਰ ਆਉਂਦਾ ਹੈ, ਪਾਣੀ ਲੈ ਕੇ ਆਉਂਦਾ ਹੈ ਔਰ ਚੰਦਰਮਾ ਦੇ ਰਿਲੇਟਡ ਸਮੱਸਿਆ ਉਸ ਘਰ ਦੀਆਂ ਔਰਤਾਂ ਨੂੰ ਆਉਣ ਲੱਗ ਪੈਂਦੀ ਹੈ।
ਗੱਲ ਕਰਨ ਜਾ ਰਹੇ ਹਾਂ ਅੱਜ ਜੋਤਿਸ਼ ਦੀ। ਜੋਤਿਸ਼ ਦੀ ਗੱਲ ਕਰੀਏ ਤੇ ਅੱਗੇ ਜੋ ਕਿ ਟੇਵੇ ਦਿਖਾਏ ਜਾਂਦੇ ਸੀ ਮੰਦਰਾਂ ਦੇ ਵਿੱਚ, ਪੁਜਾਰੀ ਟੇਵੇ ਵੇਖਦੇ ਹੁੰਦੇ ਸੀ, ਲੇਕਿਨ ਐਸਟ੍ਰੋਲੋਜੀ ਨੇ ਅੱਜ ਦੇ ਟਾਈਮ 'ਚ ਐਡਾ ਵੱਡਾ ਇੱਕ ਰੂਪ ਧਾਰਨ ਕਰ ਲਿਆ ਔਰ ਕਈ ਐਸਟ੍ਰੋਲੋਜਰ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਵਾਇਰਲ ਹੁੰਦੇ ਨੇ, ਕਈ ਕਈ ਜਿਹੜੇ ਕਿ ਉਪਾਅ ਦੱਸਦੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਐਸਟ੍ਰੋਲੋਜਰ ਆਸ਼ੂ ਮਲਹੋਤਰਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ।
ਧੰਨਵਾਦ ਜੀ ਬਹੁਤ ਬਹੁਤ।
ਆਸ਼ੂ ਜੀ, ਜੋਤਿਸ਼ ਕੀ ਹੈ?
ਅਗਰ ਮੈਂ ਜੋਤਿਸ਼ ਦੀ ਗੱਲ ਕਰਾਂ ਤੇ ਜੋਤਿਸ਼ ਸਾਡੇ ਸਨਾਤਨ ਧਰਮ ਦੀ ਇੱਕ ਬਹੁਤ ਵੱਡੀ ਸ਼ਾਖਾ ਹੈ। ਜਨਮ ਤੋਂ ਲੈ ਕੇ ਮ੍ਰਿਤੂ ਤੱਕ ਸਾਡੇ ਜੀਵਨ ਦੀ ਵਿਆਖਿਆ, ਸੱਚਾਈ ਔਰ ਦਰਪਣ ਉਹ ਜੋਤਿਸ਼ ਹੈ। ਅਗਰ ਜੋਤਿਸ਼ ਤੇ ਵਿਸ਼ਵਾਸ ਕਰਕੇ ਕੋਈ ਆਪਣਾ ਜੀਵਨ ਯਾਪਨ ਕਰਦਾ ਹੈ, ਹਾਂ ਸਹੀ ਜੋਤਿਸ਼ ਨਾਲ ਜੁੜ ਕੇ ਅਗਰ ਆਪਣਾ ਜੀਵਨ ਯਾਪਨ ਕਰਦਾ ਹੈ, ਤਾਂ ਉਹਨੂੰ ਆਪਣੇ ਜੀਵਨ ਦੀ ਹੋਣ ਵਾਲੀ ਘਟਨਾਵਾਂ ਦਾ ਪਹਿਲੇ ਹੀ ਪਤਾ ਲੱਗ ਜਾਂਦਾ ਹੈ। ਅਗਰ ਜੋਤਿਸ਼ ਦੇ ਟੇਵੇ 'ਚ, ਉਹਦੇ ਆਪਣੇ ਟੇਵੇ 'ਚ ਅਗਰ ਕੋਈ ਪ੍ਰੋਬਲਮਸ ਆਉਣ ਵਾਲੀਆਂ ਤੇ ਉਹਦੇ 'ਚ ਨਿਵਾਰਨ ਵੀ ਕੀਤਾ ਜਾਂਦਾ ਹੈ, ਜਿਹਦੇ ਨਾਲ ਉਹਦਾ ਸਫ਼ਰ ਜ਼ਿੰਦਗੀ ਦਾ ਆਰਾਮਦਾਇਕ ਹੋ ਜਾਂਦਾ ਹੈ।
ਬਿਲਕੁਲ।
ਲੇਕਿਨ ਕੁਝ ਵੀ ਚੀਜ਼ ਅਸੀਂ ਕੁਦਰਤ ਵੱਲੋਂ ਜਿਹੜੀ ਆਂਦੀ ਹੈ ਉਹਨੂੰ ਮਿਟਾ ਨਹੀਂ ਸਕਦੇ, ਉਹਨੂੰ ਘੱਟ ਜਾਂ ਵੱਧ ਕਰ ਸਕਦੇ, ਤੇ ਇਹ ਜੋਤਿਸ਼ ਦੀ ਪਾਵਰ ਹੈ।
ਅੱਗੇ ਜੋਤਿਸ਼ ਟੇਵੇ ਦੇਖਦੇ ਸੀਗੇ, ਬ੍ਰਾਹਮਣ ਟੇਵਾ ਦੇਖਦਾ ਹੁੰਦਾ ਸੀ, ਲੇਕਿਨ ਜੇ ਅੱਜ ਗੱਲ ਕਰੀਏ ਕੋਈ ਸਿੱਖ ਧਰਮ ਨਾਲ ਜੁੜਿਆ ਜਾਂ ਕੋਈ ਹਿੰਦੂ ਧਰਮ ਨਾਲ ਜੁੜਿਆ ਜਾਂ ਹੋਰ ਐਸੇ ਕੋਈ ਜੱਟ ਨੇ, ਕਈ ਐਸੇ ਬੰਦੇ ਨੇ ਜਿਹੜੇ ਕਿ ਅੱਜ ਕੱਲ ਟੇਵਾ ਦੇਖਣਾ ਜਿਨ੍ਹਾਂ ਨੇ ਸ਼ੁਰੂ ਕਰ ਦਿੱਤਾ।
ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਤੇ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਆਪਣੇ ਕੁਲ ਦੇ ਨਾਲ ਕੋਈ ਵੀ ਉਹ ਉਸ ਕਾਸਟ 'ਚ ਪੈਦਾ ਨਹੀਂ ਹੁੰਦਾ। ਆਪਣੇ ਜਿਹੜੇ ਪ੍ਰਾਰਬਧ ਹੈ ਪਿਛਲੇ ਜਨਮ ਦੇ, ਉਹਦੇ ਅਨੁਸਾਰ ਉਹ ਬੰਦਾ ਜਨਮ ਲੈਂਦਾ ਵਿਅਕਤੀ, ਔਰ ਉਸ ਟੇਵੇ 'ਚ ਲਿਖਿਆ ਹੁੰਦਾ ਹੈ ਕਿ ਉਹ ਕਿਹੜੇ ਜਾਤੀ ਨਾਲ ਜੁੜਿਆ ਹੋਇਆ ਹੈ। ਛਤਰੀਏ ਦੇ ਘਰ ਬ੍ਰਾਹਮਣ ਵੀ ਪੈਦਾ ਹੋ ਸਕਦਾ ਹੈ ਤੇ ਬ੍ਰਾਹਮਣ ਦੇ ਘਰ ਛਤਰੀ ਵੀ ਪੈਦਾ ਹੋ ਸਕਦਾ ਹੈ। ਉਹਦੀ ਜਨਮ ਕੁੰਡਲੀ ਨਿਰਧਾਰਿਤ ਕਰਦੀ ਹੈ ਕਿ ਉਹ ਜੀਵਨ 'ਚ ਕਿਹੜਾ ਕੰਮ ਕਰੇਗਾ। ਉਹ ਕਿਹੜੇ ਵੀ ਕੁਲ 'ਚ ਜੰਮਿਆ, ਉਹਦੇ ਨਾਲ ਕੋਈ ਇਹਦਾ ਲੈਣ ਦੇਣ ਨਹੀਂ ਹੈ। ਤੁਹਾਡੇ ਆਪਣੇ ਕਰਮ ਹੀ ਤੁਹਾਨੂੰ ਉਹ ਕਰਮ ਵੱਲ ਲੈ ਜਾਂਦੇ ਨੇ ਜਿਹੜੇ ਤੁਹਾਡੀ ਜ਼ਿੰਦਗੀ 'ਚ ਹੋਣੇ ਨੇ।
ਪਰ ਮੇਰੇ ਮਨ 'ਚ ਕੁਝ ਸਵਾਲ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿਵੇਂ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਭਾਰਤ ਪਾਕਿਸਤਾਨ ਦੀ ਇੱਕ ਵਾਰ ਸ਼ੁਰੂ ਹੁੰਦੀ ਹੈ, ਲੇਕਿਨ ਉਹ ਵਾਰ ਜ਼ਿਆਦਾ ਦੇਰ ਨਹੀਂ ਚੱਲਦੀ। ਚਲੋ ਬਹੁਤ ਵਧੀਆ ਗੱਲ ਹੈ, ਜ਼ਿਆਦਾ ਦੇਰ ਨਹੀਂ ਚੱਲੀ, ਲੇਕਿਨ ਕਿਤੇ ਨਾ ਕਿਤੇ ਦੁਬਾਰਾ ਇਸ ਦਾ ਅਸਰ ਦੇਖਣ ਨੂੰ ਮਿਲੇਗਾ।
ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਤੀਹ ਮਾਰਚ ਤੋਂ ਵਿਕਰਮੀ ਸੰਮਤ ਵੀਹ ਸੌ ਬਿਆਸੀ ਸ਼ੁਰੂ ਹੋਇਆ, ਜਿਹੜਾ ਸਾਡਾ ਹਿੰਦੁਸਤਾਨ ਦੀ ਜੋਤਿਸ਼ ਚ ਪੰਚਾਂਗ ਕਹਿੰਦੇ ਆ।
ਬਿਲਕੁਲ।
ਤੇ ਉਨੱਤੀ ਮਾਰਚ ਨੂੰ ਢਾਈ ਸਾਲਾਂ ਬਾਅਦ ਸ਼ਨੀ ਨੇ ਆਪਣਾ ਰਾਸ਼ੀ ਪਰਿਵਰਤਨ ਕੀਤਾ ਹੈ। ਉਹ ਕੁੰਭ ਰਾਸ਼ੀ ਚੋਂ ਨਿਕਲ ਕੇ ਮੀਨ ਰਾਸ਼ੀ ਚ ਆਏ ਨੇ ਔਰ ਅਗਲੇ ਜੂਨ ਦੋ ਹਜ਼ਾਰ ਸਤਾਈ ਤੱਕ ਉਸੇ ਰਾਸ਼ੀ 'ਚ ਰਹਿਣਗੇ। ਜਿਹੜੀ ਮੀਨ ਰਾਸ਼ੀ ਹੈ ਉਹ ਕੁਦਰਤ ਨਾਲ ਜੁੜੀ ਹੋਈ ਹੈ, ਧਰਮ ਦੀ ਸਥਾਪਨਾ ਕਰਦੀ ਹੈ ਤੇ ਸ਼ਨੀ ਦੇਵ ਇਸ ਰਾਸ਼ੀ 'ਚ ਬਹਿ ਕੇ ਧਰਮ ਦੀ ਸਥਾਪਨਾ ਅਵਸ਼ਯ ਕਰਨਗੇ। ਔਰ ਜਿਹੜਾ ਇਹ ਸੰਮਤ ਦੇ ਰਾਜਾ ਸੂਰੇ ਨੇ, ਮੰਤਰੀ ਵੀ ਸੂਰੇ ਨੇ, ਤੇ ਇਹ ਸੰਮਤ ਦੇ ਵਿੱਚ ਜਿਹੜੇ ਲੋਕ ਖੁਦ ਨੂੰ ਰੱਬ ਸਮਝਦੇ ਨੇ, ਕੋਈ ਦੇਸ਼ ਆਪਣੇ ਆਪ ਨੂੰ ਰੱਬ ਸਮਝਦਾ ਹੈ, ਉਹਨਾਂ ਦਾ ਨੀਚੇ ਗਿਰਨਾ ਬਿਲਕੁਲ ਹੀ ਹੋਏਗਾ। ਕਿਉਂਕਿ ਜਿਹੜੇ ਲੋਕ ਜਿਹੜੇ ਲੋਕ ਜਿਹੜੇ ਦੇਸ਼ ਔਰ ਕੋਈ ਵੀ ਕਿਸੇ ਗਰੀਬਾਂ ਤੇ ਅਤਿਆਚਾਰ ਕਰਦੇ ਨੇ ਜਾਂ ਧਰਮ ਦੇ ਵਿਰੁੱਧ ਚੱਲਦੇ ਨੇ, ਉਹਨਾਂ ਦਾ ਪਤਨ ਹੋਣਾ ਨਿਸ਼ਚਿਤ ਹੈ।
ਬਿਲਕੁਲ
ਤੁਸੀਂ ਕੀਤੀ ਯੁੱਧ ਦੀ ਗੱਲ, ਤੇ ਯੁੱਧ ਹੱਲੇ ਵੀ ਦੁਨੀਆ ਦੇ ਉੱਤੇ ਬਣਿਆ ਹੋਇਆ ਹੈ, ਕਿਉਂਕਿ ਵਰਤਮਾਨ ਚ ਮੰਗਲ ਗ੍ਰਹਿ ਦੀ ਸਥਿਤੀ ਬਹੁਤ ਖਰਾਬ ਹੋਈ ਹੈ ਛੇ ਜੂਨ ਤੋਂ। ਉਹ ਰਾਹੂ ਔਰ ਸ਼ਨੀ ਦੀ ਦ੍ਰਿਸ਼ਟੀ ਚ ਆ ਚੁੱਕੇ ਨੇ ਔਰ ਇਹ ਅਗਨੀਕਾਂਡ ਹੀ ਦਿਖਾ ਰਿਹਾ ਹੈ, ਚਾਹੇ ਉਹ ਯੁੱਧ ਦੇ ਦੌਰਾਨ ਹੋਵੇ, ਚਾਹੇ ਜਵਾਲਾਮੁਖੀ ਹੋਵੇ, ਚਾਹੇ ਅਗਨੀ ਲੱਗ ਜਾਵੇ, ਅੱਗ ਲੱਗ ਜਾਵੇ। ਤੁਹਾਨੂੰ ਲੱਗਦਾ ਕਿ ਅੱਗ ਦੀਆਂ ਘਟਨਾਵਾਂ ਇਸ ਟਾਈਮ ਬਹੁਤ ਹੋ ਰਹੀਆਂ।
ਬਿਲਕੁਲ।
ਛੇ ਜੂਨ ਤੋਂ ਬਾਅਦ ਅਸੀਂ ਭਵਿੱਖਬਾਣੀ ਪਹਿਲੇ ਕੀਤੀ ਸੀਗੀ, ਛੇ ਜੂਨ ਤੋਂ ਬਾਅਦ ਇਹ ਘਟਨਾਵਾਂ ਵਧੀਆਂ। ਅਬ ਮੈਂ ਕਿਹਾ ਸੀ ਹਵਾਈ ਯਾਤਰਾ ਦੀ ਦੁਰਘਟਨਾ ਹੋਏਗੀ ਤਾਂ ਉਹ ਵੀ ਹੋਈ ਹੈ, ਅੱਗਜਨੀ ਨਾਲ ਜੁੜਿਆ ਹੋਇਆ। ਤੇ ਇਹ ਚੀਜ਼ਾਂ ਹੱਲੇ ਚੌਦਾਂ ਸਤੰਬਰ ਤੱਕ ਚੱਲਦੀਆਂ ਰਹਿਣਗੀਆਂ ਜਦੋਂ ਤੱਕ ਮੰਗਲ ਖਰਾਬ ਹੈ। ਤੇ ਲੋਕਾਂ ਨੂੰ ਆਪਣਾ ਮੰਗਲ ਠੀਕ ਰੱਖਣ ਦੀ ਲੋੜ ਹੈ, ਕਿਉਂਕਿ ਜਦੋਂ ਮੰਗਲ ਖਰਾਬ ਹੁੰਦਾ ਹੈ ਤੇ ਅੱਛੇ ਤੋਂ ਅੱਛੇ ਦੋਸਤ ਭਰਾ ਵੀ ਲੜ ਪੈਂਦੇ ਨੇ। ਔਰ ਜ਼ਿਆਦਾ ਤੋਂ ਜ਼ਿਆਦਾ ਘਰ ਦੀ ਰੋਟੀ ਖਾਓ, ਕਿਉਂਕਿ ਘਰ ਦੀ ਰੋਟੀ ਮੰਗਲ ਨੇਕ ਹੈ ਔਰ ਹਰ ਟਾਈਮ ਢਾਬੇ ਦੀ ਰੋਟੀ ਜਾਂ ਹੋਟਲ ਦੀ ਰੋਟੀ ਮੰਗਲ ਖਰਾਬ ਹੈ, ਜਿੱਥੇ ਲੜਾਈ ਝਗੜਾ ਹੋ ਰਿਹਾ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਦੇਸ਼ ਔਰ ਦੁਨੀਆ 'ਚ ਇਹ ਚੀਜ਼ ਹੋ ਰਹੀ ਹੈ। ਤੇ ਅਸੀਂ ਸਮੇਂ-ਸਮੇਂ ਤੇ ਲੋਕਾਂ ਨੂੰ ਦੱਸਦੇ ਰਹਿੰਦੇ ਹਾਂ ਕਿ ਕੀ ਕਰੀਏ, ਕੀ ਨਾ ਕਰੀਏ।
ਜੇ ਗੱਲ ਕਰਦੇ ਇੰਡੋ ਪਾਕ ਦੀ, ਜੇ ਕੱਲ ਨੂੰ ਫਿਰ ਦੁਬਾਰਾ ਇੱਕ ਵਾਰੀ ਯੁੱਧ ਹੁੰਦਾ ਤੇ ਕੌਣ ਕਿਹਦੇ ਉੱਤੇ ਭਾਰਾ ਪੈਂਦੀ ਦਿਖਾਈ ਦੇਵੇਗਾ?
ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਕਿ ਇਸ ਸਮੇਂ ਜੋ ਵਰਤਮਾਨ ਦੇ ਗ੍ਰਹਿ ਚੱਲ ਰਹੇ ਨੇ, ਤੁਹਾਡਾ ਹਿੰਦੁਸਤਾਨ, ਸਾਡਾ ਦੇਸ਼ ਤਰੱਕੀ ਵੱਲ ਜਾ ਰਿਹਾ ਹੈ ਔਰ ਮੈਨੂੰ ਲੱਗ ਰਿਹਾ ਹੈ ਕਿ ਦੋ ਹਜ਼ਾਰ ਉਨੱਤੀ ਤੱਕ ਸਾਡਾ ਦੇਸ਼ ਵਿਸ਼ਵ ਗੁਰੂ ਬਣਨ ਲਈ ਅੱਗੇ ਵਧ ਰਿਹਾ ਤੇ ਸਾਡੇ ਦੇਸ਼ ਦੀ ਤਰੱਕੀ ਅਵਸ਼ੀ ਹੋਏਗੀ, ਕਿਉਂਕਿ ਸਾਡੇ ਦੇਸ਼ ਦੇ ਉੱਤੇ ਸਨਾਤਨ ਧਰਮ ਔਰ ਲੋਕਾਂ ਦੇ ਅੰਦਰ ਰੱਬ ਦੇ ਉੱਤੇ ਬਹੁਤ ਜ਼ਿਆਦਾ ਆਸਥਾ ਹੈ ਔਰ ਆਪਣੀ ਕਮਾਈ ਦੇ ਉੱਤੇ ਬਹੁਤ ਆਸਥਾ ਹੈ ਔਰ ਲੋਕ ਚੱਲਦੇ ਨੇ। ਤੇ ਮੈਨੂੰ ਲੱਗਦਾ ਕਿ ਸਾਡੇ ਭਗਵਾਨ ਸ਼ੰਕਰ ਜਾਂ ਦੇਵੀ ਦੇਵਤਾ ਜਾਂ ਸਾਡੇ ਸ਼ਕਤੀ ਪੀਠ, ਉਹਨਾਂ ਦਾ ਆਸ਼ੀਰਵਾਦ ਸਾਡੇ ਹਿੰਦੁਸਤਾਨ ਦੇ ਨਾਲ ਹੈ ਤੇ ਸਾਡਾ ਹਿੰਦੁਸਤਾਨ ਬਹੁਤ ਤਰੱਕੀ ਕਰੇਗਾ ਔਰ ਅੱਗੇ ਵਧੇਗਾ। ਜਿਹੜਾ ਵੀ ਸਾਡੇ ਨਾਲ ਟਕਰਾਏਗਾ ਉਹਦਾ ਹੀ ਉਹਨੂੰ ਨਤਮਸਤਕ ਹੋਣਾ ਪਏਗਾ।
ਗੱਲ ਕਰੀਏ ਅਸ਼ਲੀਲਤਾ ਦੀ, ਤੁਸੀਂ ਦੇਖਿਆ ਕਿ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਲਗਾਤਾਰ ਫੈਲ ਰਹੀ ਹੈ। ਇਨਫਲੂਐਂਸਰ ਹੈ ਜਿਹੜੇ ਕਿ ਉਹਨਾਂ ਦਾ ਭਵਿੱਖ ਕਿੱਦਾਂ ਦਾ ਦਿਖਦਾ ਜੋਤਿਸ਼ ਦੇ ਹਿਸਾਬ ਨਾਲ? ਕਿਉਂਕਿ ਤੁਸੀਂ ਦੇਖਿਆ ਪਿਛਲੇ ਦਿਨ ਇੱਕ ਕਮਲ ਕੌਰ, ਜਿਹੜੀ ਕਿ ਕੰਚਨ ਦੇ ਨਾਮ ਤੇ ਲੇਡੀ ਸੀ, ਜਿਹਨੇ ਇੱਕ ਆਪਣਾ ਇੰਸਟਾਗ੍ਰਾਮ ਚੈਨਲ ਬਣਾਇਆ ਸੀ ਕਮਲ ਕੌਰ ਭਾਬੀ, ਉਹਦਾ ਪਿਛਲੇ ਦਿਨ ਹੀ ਕਤਲ ਹੋ ਜਾਂਦਾ ਹੈ। ਔਰ ਇੱਕ ਅੰਮ੍ਰਿਤਸਰ ਦੀ ਹੀ ਦੀਪਿਕਾ ਲੂਥਰਾ ਹੈ, ਉਹਨੂੰ ਵੀ ਧਮਕੀ ਮਿਲਦੀ ਹੈ। ਕਿਵੇਂ ਦੇਖਦੇ ਹੋ ਫਿਊਚਰ ਆਪਣੇ ਐਸਟਰੋ ਦੇ ਹਿਸਾਬ ਨਾਲ?
ਮੈਂ ਐਸਟ੍ਰੋਲੋਜੀ ਦੇ ਵਿੱਚ ਅਗਰ ਗੱਲ ਕਰਾਂ ਤੇ ਇਸ ਸਮੇਂ ਅਗਰ ਕੋਈ ਕਿਸੇ ਤੇ ਅਤਿਆਚਾਰ ਕਰੇਗਾ, ਸ਼ਰਾਰਤ ਕਰੇਗਾ ਜਾਂ ਕੋਈ ਵੀ ਗੁਨਾਹ ਕਰੇਗਾ, ਉਹ ਸ਼ਨੀ ਦੀ ਦ੍ਰਿਸ਼ਟੀ 'ਚ ਹੀ ਹੈ, ਉਹ ਸ਼ਨੀ ਦੇ ਦੁਆਰਾ ਪੀੜਿਤ ਕੀਤਾ ਜਾਏਗਾ। ਔਰ ਖਾਸ ਤੌਰ ਤੇ ਅਗਰ ਮੈਂ ਗੱਲ ਕਰਾਂ, ਤੁਸੀਂ ਹੁਣੇ ਗੱਲ ਕੀਤੀ ਸੋਸ਼ਲ ਮੀਡੀਆ ਤੇ ਅੱਜਕੱਲ ਬਹੁਤ ਜ਼ਿਆਦਾ ਅਸ਼ਲੀਲਤਾ ਫੈਲ ਰਹੀ ਹੈ, ਉਹਦੀ ਮੈਂ ਥੋੜਾ ਆਪਣੇ ਸਮਾਜ ਨੂੰ ਦੱਸਣਾ ਚਾਹੁੰਦਾ।
ਬਿਲਕੁਲ
ਇੱਥੇ ਅਸੀਂ ਇੱਕ ਟੌਪਿਕ ਤੇ ਪੂਰਾ ਇੱਕ ਪੋਡਕਾਸਟ ਵੀ ਕਰਨ ਜਾ ਰਹੇ ਹਾਂ, ਲੇਕਿਨ ਇੱਥੇ ਮੈਂ ਤੁਹਾਨੂੰ ਥੋੜਾ ਦੱਸਣਾ ਚਾਹੁੰਦਾ ਕਿ ਜੋਤਿਸ਼ 'ਚ ਜਿਹੜਾ ਬੁੱਧ ਗ੍ਰਹਿ ਹੈ ਉਹ ਸਾਡੀ ਬੇਟੀ ਨਾਲ ਜੁੜਿਆ ਹੋਇਆ, ਬੇਟੀ ਨਾਲ, ਸਾਡੀ ਭੈਣ ਨਾਲ, ਭੂਆ ਨਾਲ, ਮਾਸੀ ਨਾਲ ਜੁੜਿਆ ਹੋਇਆ ਬੁੱਧ ਗ੍ਰਹਿ।
ਬਿਲਕੁਲ
ਬੁੱਧ ਗ੍ਰਹਿ ਸਾਡੀ ਦਿਮਾਗੀ ਬੁੱਧੀ ਨਾਲ ਜੁੜਿਆ ਹੋਇਆ ਹੈ ਤੇ ਅਗਰ ਬੁੱਧ ਖਰਾਬ ਹੋਇਆ ਤੇ ਸਮਾਜ ਖਰਾਬ ਹੁੰਦਾ ਹੈ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਅਗਰ ਕਿਸੇ ਦੀ ਬੇਟੀ ਯਾਨੀ ਬੁੱਧ, ਜੈਸੇ ਅੱਜਕੱਲ ਸੋਸ਼ਲ ਮੀਡੀਆ ਤੇ ਲੋਕ ਪ੍ਰਚਾਰ ਆਪਣਾ ਕਰਦੇ ਨੇ ਆਪਣੇ ਕਮਾਈ ਵਾਸਤੇ, ਲੇਕਿਨ ਅਗਰ ਕਿਸੇ ਦੇ ਘਰ ਵਿੱਚ ਬੁੱਧ ਖਰਾਬ ਹੋ ਗਿਆ ਔਰ ਜਿਹੜੀ ਕੁਵਾਰੀ ਕੁੜੀ ਹੈ ਬੁੱਧ ਹੈ, ਉਹ ਜਦੋਂ ਉਹ ਵਿਵਾਹਿਤ ਹੋ ਜਾਂਦੀ ਹੈ ਤਾਂ ਉਹ ਸ਼ੁੱਕਰ ਦੀ ਔਰਤ ਬਣ ਜਾਂਦੀ ਹੈ, ਔਰ ਜਦੋਂ ਸ਼ੁੱਕਰ ਦੀ ਔਰਤ ਬੱਚਾ ਪੈਦਾ ਕਰਦੀ ਹੈ ਤਾਂ ਚੰਦਰਮਾ ਦੀ ਮਾਂ ਬਣਦੀ ਹੈ।
ਜੀ ਬਿਲਕੁਲ।
ਲੇਕਿਨ ਜੇ ਬੁੱਧ ਸ਼ੁਰੂਆਤ ਤੋਂ ਖਰਾਬ ਹੋਇਆ ਤਾਂ ਉਹ ਅੱਛੀ ਔਰਤ ਜਾਂ ਅੱਛੀ ਮਾਂ ਸਮਾਜ ਨੂੰ ਨਹੀਂ ਦੇ ਸਕਦੀ। ਤੇ ਬੁੱਧ ਦਾ ਬਚਾਅ ਕਰਨਾ ਬੇਹੱਦ ਜ਼ਰੂਰੀ ਹੈ ਸਰ, ਤੇ ਤਾਂ ਹੀ ਸਾਡਾ ਇੱਕ ਅੱਛਾ ਸਮਾਜ ਬਣ ਸਕਦਾ ਹੈ। ਤੇ ਮੈਂ ਪਰਿਵਾਰ ਨੂੰ ਇਹ ਕਹਾਂਗਾ ਕਿ ਸਾਨੂੰ ਇਸ ਚੀਜ਼ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ।
ਇੱਕ ਹੋਰ ਚੀਜ਼ ਹੈ, ਜਿਵੇਂ ਬੱਚੇ ਅੱਜ ਕੱਲ੍ਹ ਦੇ, ਜੇ ਬੱਚਿਆਂ ਨੂੰ ਰੋਟੀ ਖਵਾਉਣੀ ਹੈ ਤਾਂ ਤਾਂ ਮੋਬਾਈਲ ਦੇਣਾ ਪੈਂਦਾ, ਜੇ ਉਹਨਾਂ ਨੂੰ ਪੜ੍ਹਨ ਲਈ ਕਹਿ ਦਿਓ ਤਾਂ ਮੋਬਾਈਲ ਦੇਣਾ ਪੈਂਦਾ। ਕਿਵੇਂ ਵੇਖਦੇ ਹੋ ਐਸਟਰੋ ਦੇ ਹਿਸਾਬ ਨਾਲ?
ਸਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਕਲਯੁਗ ਚੱਲ ਰਿਹਾ, ਚਾਰ ਲੱਖ ਬੱਤੀ ਹਜ਼ਾਰ ਸਾਲ ਦੀ ਉਮਰ ਹੈ ਤੇ ਜਿਸ 'ਚੋਂ ਹਾਲੇ ਬਵੰਜਾ ਸੌ ਤਰਵੰਜਾ ਸੌ ਸਾਲ ਹੀ ਬੀਤੇ ਨੇ। ਤੇ ਅਗਰ ਮੈਂ ਗੱਲ ਕਰਾਂ ਇਸ ਟਾਈਮ ਰਾਹੂ ਕਿਉਂ ਐਕਟੀਵੇਟ ਹੋਇਆ, ਸਾਡੇ ਹਰ ਘਰ ਵਿੱਚ ਮੋਬਾਈਲ ਨੇ, ਹਰ ਜੀ ਕੋ ਆਪਣਾ ਆਪਣਾ ਮੋਬਾਈਲ ਹੈ, ਇਹ ਸੋਸ਼ਲ ਮੀਡੀਆ ਮੋਬਾਈਲ ਸਾਰਾ ਰਾਹੂ ਹੈ।
ਬਿਲਕੁਲ ਬਿਲਕੁਲ।
ਤੇ ਸਭ ਤੋਂ ਪਹਿਲੇ ਇਸ ਟਾਈਮ ਲੋਕ ਦੁਖੀ ਕਿਉਂ ਹੋ ਰਹੇ ਹੈ? ਹਰ ਘਰ ਵਿੱਚ ਅੱਜ ਦੀ ਡੇਟ 'ਚ ਹਰ ਬੰਦਾ ਬਿਸਤਰ ਤੇ ਬਹਿ ਕੇ ਰੋਟੀ ਖਾ ਰਿਹਾ, ਜਿਹਦੇ ਨਾਲ ਘਰ ਵਿੱਚ ਬਿਮਾਰੀਆਂ ਦਾ ਆਗਮਨ ਹੁੰਦਾ ਹੈ, ਕਲੇਸ਼ ਵੱਧਦੇ ਹੈ, ਰਿਸ਼ਤੇ ਖਰਾਬ ਹੁੰਦੇ ਹੈ ਔਰ ਰਿਸ਼ਤੇ ਟੁੱਟਣੇ ਸ਼ੁਰੂ ਹੋ ਜਾਂਦੇ ਹੈ। ਉਹ ਸਾਡੇ ਦਿਮਾਗ ਵਿੱਚ ਜਿਹੜਾ ਬੁੱਧ ਹੈ, ਉਹ ਸਾਡਾ ਦਿਮਾਗ ਹੈ, ਉਹਦੇ 'ਚ ਖਿਆਲਾਤ ਰਾਹੂ ਦੇ ਹੈ, ਸਾਡੇ ਖਿਆਲਾਤ ਵਿਗੜ ਜਾਂਦੇ ਹੈ। ਔਰ ਬੱਚਿਆਂ ਦੇ ਵੀ ਅਸਰ ਉਹੀ ਪੈ ਰਿਹਾ ਕਿ ਅੱਜ ਕੱਲ੍ਹ ਬੱਚਾ ਬਿਨਾਂ ਮੋਬਾਈਲ ਤੋਂ ਰੋਟੀ ਵੀ ਨਹੀਂ ਖਾ ਰਿਹਾ, ਔਰ ਹਰ ਵੇਲੇ ਬੱਚੇ ਅੱਜ ਕੱਲ੍ਹ ਸਾਡੇ ਇਨਡੋਰ ਹੋ ਗਏ ਹੈ, ਆਊਟਡੋਰ ਖੇਡ ਖਿਡਾਰੀ ਉਹਨਾਂ ਦੀ ਖਤਮ ਹੋ ਗਏ, ਜਿਹੜੇ ਖੇਲ ਆਪਾਂ ਖੇਡਦੇ ਸੀਗੇ ਉਹ ਖਤਮ ਹੋ ਗਏ। ਲੇਕਿਨ ਉਹ ਚੀਜ਼ਾਂ ਜ਼ਰੂਰ ਚਾਹੀਦੀਆਂ। ਅੱਛਾ, ਕਿੱਦਾਂ ਠੀਕ ਹੋਏਗਾ? ਅਗਰ ਬਿਸਤਰ ਤੇ ਬਹਿ ਕੇ ਰੋਟੀ ਨਹੀਂ ਖਾਓਗੇ ਤੇ ਕਾਫੀ ਮਾਹੌਲ ਠੀਕ ਹੋਏਗਾ। ਦੂਜਾ ਆਪਣੇ
ਬਿਸਤਰ ਦੇ ਉੱਤੇ ਰੋਟੀ ਨਾ ਖਾਣ ਦੇ ਕੀ ਫਾਇਦੇ ਹੈ?
ਘਾਟੇ ਹੈ, ਇਹਦੇ ਘਾਟੇ ਹੈ, ਬਿਸਤਰ ਤੇ ਬਹਿ ਕੇ ਰੋਟੀ ਖਾਣ ਦੇ ਬਹੁਤ ਘਾਟੇ ਹੈ, ਕਿਉਂਕਿ ਸਾਡੀ ਅਗਰ ਪਾਚਨ ਸ਼ਕਤੀ ਨੂੰ ਕਮਾਂ ਤੇ ਸਾਨੂੰ ਇੱਕ ਠੋਸ ਜਗ੍ਹਾ ਤੇ ਬਹਿ ਕੇ ਰੋਟੀ ਖਾਣ ਨਾਲ ਸਾਡੀ ਪਾਚਨ ਸ਼ਕਤੀ ਵੱਧਦੀ ਹੈ। ਔਰ ਸਾਡੇ ਬਿਸਤਰਿਆਂ ਤੇ ਲੱਗੇ ਗੱਦੇ, ਔਰ ਜਿਸ ਥਾਂ ਤੇ ਆਪਾਂ ਸੌਂਦੇ ਆ ਉੱਥੇ ਬਿਸਤਰ ਰੋਟੀ ਖਾਣਾ ਵਰਜਿਤ ਹੈ। ਉੱਥੇ ਰਾਹੂ ਆਗਮਨ, ਰਾਹੂ ਦਾ ਆਗਮਨ ਹੁੰਦਾ ਹੈ, ਉਹ ਤੁਹਾਡੇ ਘਰ ਕਲੇਸ਼ ਬਿਮਾਰੀ ਆ ਜਾਂਦੀ ਹੈ। ਤੁਸੀਂ ਉਹ ਸਾਡੀ ਪਾਚਨ ਸ਼ਕਤੀ ਘਟਦੀ ਹੈ, ਜਿਸ ਨਾਲ ਸਾਡੀ ਬਿਮਾਰੀਆਂ ਵੱਧਦੀਆਂ। ਕਿਉਂਕਿ ਅਗਰ ਮੈਂ ਪੇਟ ਦੀ ਗੱਲ ਕਰਾਂ, ਨਾਭੀ ਦੀ, ਉਹ ਮੰਗਲ ਗ੍ਰਹਿ ਦੀ ਰਾਜਧਾਨੀ ਹੈ, ਔਰ ਮੰਗਲ ਗ੍ਰਹਿ ਸਾਡੀ ਪੇਟ ਦੀ ਪਾਚਨ ਪਾਚਨ ਸ਼ਕਤੀ ਹੈ, ਜਿਹੜੀ ਸਾਡੇ ਅੰਦਰ ਅਗਨੀ ਚਲਦੀ ਹੈ, ਉਹਨੂੰ ਖਾਣਾ ਪਚਾਉਣ ਵਾਸਤੇ ਅਗਨੀ ਕੰਮ ਕਰਦੀ ਹੈ। ਉਹਦੇ ਨਾਲ ਮੰਗਲ ਖਰਾਬ ਹੋ ਕੇ ਰਾਹੂ ਆਏਗਾ ਤੇ ਰਾਹੂ ਸਾਡੀ ਬਿਮਾਰੀਆਂ ਨੂੰ ਵਧਾਏਗਾ। ਇਸ ਕਰਕੇ ਬੈੱਡ ਤੇ ਬਹਿ ਕੇ ਰੋਟੀ ਖਾਣੀ ਵਰਜਿਤ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਦੋਂ ਪਿਛਲੇ ਬਜ਼ੁਰਗਾਂ ਦੀ ਗੱਲ ਕਰੀਏ ਤੇ ਤਾਈਓ ਜ਼ਮੀਨ ਤੇ ਬਹਿ ਕੇ ਰੋਟੀ ਖਾਂਦੇ ਸੀ ਤੇ ਸਿਹਤਮੰਦ ਰਹਿੰਦੇ ਸੀ।
ਸਰ, ਤੁਸੀਂ ਕਿੰਨੀ ਅੱਛੀ ਗੱਲ ਪੁੱਛੀ ਹੈ। ਸਾਡੀ ਅਗਰ ਮੈਂ ਲਾਲ ਕਿਤਾਬ ਦੀ ਗੱਲ ਕਰਾਂ ਜੋਤਿਸ਼ ਦੀ, ਉਹਦੇ 'ਚ ਪੁਰਾਣੇ ਬਜ਼ੁਰਗਾਂ ਦੇ ਜਿਹੜੀਆਂ ਨਿਯਮ ਸੀ, ਉਹੀ ਅੱਜ ਉਹਨਾਂ ਦੇ ਉਪਾਅ ਹੈ। ਅਗਰ ਅੱਜ ਤੁਸੀਂ ਉਹਨਾਂ ਨਾਲ ਜੁੜਦੇ ਹੋ ਤੇ ਤੁਹਾਨੂੰ ਲੱਗੇਗਾ ਮੇਰਾ ਜੀਵਨ ਕਿੰਨਾ ਸੁਖੀ ਹੋ ਗਿਆ, ਤੁਹਾਨੂੰ ਸਟ੍ਰੈਸ ਵੀ ਨਹੀਂ ਰਹੇਗਾ, ਬਿਮਾਰੀ ਵੀ ਨਹੀਂ ਰਹੇਗੀ। ਇਹ ਗੱਲ ਪੱਕੀ ਹੈ। ਉਹ ਕਹਿੰਦੇ ਸੀ ਜ਼ਮੀਨ ਤੇ ਬਹਿ ਕੇ ਰੋਟੀ ਖਾਓ, ਤੇ ਅੱਜ ਕੱਲ੍ਹ ਤੁਸੀਂ ਜੇ ਅਸੀਂ ਆਪਾਂ ਗੁਰਦੁਆਰੇ ਜਾਂਦੇ ਹਾਂ ਤੇ ਹਮੇਸ਼ਾ ਆਪਾਂ ਜ਼ਮੀਨ ਤੇ ਬਹਿ ਕੇ ਰੋਟੀ ਖਾਂਦੇ ਹਾਂ।
ਬਿਲਕੁਲ।
ਅਗਰ ਆਪਾਂ ਉਹੀ ਨਿਯਮ ਵਰਤੀਏ ਤੇ ਸਾਡਾ ਜੀਵਨ ਸਾਰਥਕ ਹੋ ਸਕਦਾ।
ਜੇ ਗੱਲ ਕਰੀਏ ਸੋਸ਼ਲ ਮੀਡੀਆ ਦੀ, ਸੋਸ਼ਲ ਮੀਡੀਆ ਤੇ ਬੜੇ ਸਾਰੇ ਜੋਤਿਸ਼ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ ਕਿ ਕਈਆਂ ਨੇ ਲਿਖਿਆ ਹੁੰਦਾ ਹੈ ਕਨਵਲੈਕਸਾ ਕਨਵਲੈਕਸਾ ਬੋਲੋ, ਜਾਂ ਕਈ ਕਹਿੰਦੇ ਨੇ ਕਿ ਇੱਕ ਮਿੱਟੀ ਦਾ ਕਟੋਰਾ ਲਓ, ਉਹਦੇ 'ਚ ਦਹੀਂ ਪਾਓ, ਦੁੱਧ ਪਾਓ, ਉਹਨੂੰ ਫਰੀਜ਼ਰ ਦੇ ਵਿੱਚ ਰੱਖ ਦਿਓ, ਜਦੋਂ ਦਹੀਂ ਜੰਮਦਾ ਤਾਂ ਉਹਨੂੰ ਜੰਮਦਾ ਹੀ ਰਹਿਣ ਦਿਓ ਤੇ ਪੈਸੇ ਆਣੇ ਸ਼ੁਰੂ ਹੋ ਜਾਣਗੇ।
ਸਰ, ਮੈਂ ਗੱਲ ਕਰਾਂਗਾ, ਸੋਸ਼ਲ ਮੀਡੀਆ ਅੱਜਕੱਲ੍ਹ ਬਹੁਤ ਅੱਛਾ ਪ੍ਰਚਾਰ ਦਾ ਇੱਕ ਰਸਤਾ ਹੈ ਹਰ ਹਰ ਇੱਕ ਵਾਸਤੇ, ਕੋਈ ਵੀ ਬਿਜ਼ਨਸ ਕਰ ਰਿਹਾ, ਜੋਤਿਸ਼ ਵਿੱਚ ਲੋਕ ਆਪਣਾ ਅੱਛਾ ਪ੍ਰਚਾਰ ਕਰ ਰਹੇ ਹੈ। ਲੇਕਿਨ ਮੈਂ ਅਗਰ ਗੱਲ ਕਰਾਂ ਤੇ ਦਸ ਪਰਸੈਂਟ ਜੋਤਿਸ਼ ਹੀ ਅੱਛਾ ਕੰਮ ਕਰ ਰਹੇ ਹੈ, ਨੱਬੇ ਪਰਸੈਂਟ ਜੋਤਿਸ਼ ਸਿਰਫ ਇਹਦਾ ਭਰਮ ਫੈਲਾ ਕੇ ਪੈਸਾ ਕਮਾ ਰਿਹਾ ਹੈ।
ਕਿਵੇਂ ਕਿਵੇਂ ਕਰ ਰਹੇ ਨੇ? ਨਾ ਅਸੀਂ ਉਹਦੀ ਪੱਤਰਿਕਾ ਦੇਖੀ, ਨਾ ਉਹਦਾ ਕੋਈ ਗ੍ਰਹਿ ਵੇਖਿਆ, ਅਸੀਂ ਕਿੱਦਾਂ ਕਿਸੇ ਨੂੰ ਉਪਾਅ ਦੱਸ ਸਕਦੇ ਹਾਂ?
ਸਰ, ਇਹ ਵੀ ਅੱਛਾ ਸਵਾਲ ਹੈ, ਲੇਕਿਨ ਮੈਂ ਜਦੋਂ ਆਪਾਂ ਥੋੜੀ ਬੱਥੇ ਆਪਾਂ ਚਾਹ ਪੀ ਰਹੇ ਸੀ ਤਾਂ ਆਪਾਂ ਗੱਲ ਕੀਤੀ ਸੀ ਕਿ ਕੁਝ ਉਪਾਏ ਹਰ ਕੋਈ ਕਰ ਸਕਦਾ ਹੈ, ਕਿਉਂਕਿ ਖਾਣਾ ਤੁਸੀਂ ਵੀ ਖਾ ਰਹੇ ਹੋ, ਮੈਂ ਵੀ ਖਾ ਰਿਹਾ, ਸੋ ਤੁਸੀਂ ਵੀ ਰਹੇ ਹੋ, ਮੈਂ ਵੀ ਸੋ ਰਿਹਾ। ਇਸ ਵਾਸਤੇ ਘਰ ਵਿੱਚ ਇੱਕ ਤੇ ਆਪਣੇ ਬਿਸਤਰ ਤੇ ਬਹਿ ਕੇ ਖਾਣਾ ਨਹੀਂ ਖਾਣਾ ਚਾਹੀਦਾ।
ਬਿਲਕੁਲ।
ਇੱਕ ਇਲੈਕਟ੍ਰੋਨਿਕ ਚੀਜ਼ਾਂ ਖਰਾਬ ਨਹੀਂ ਰੱਖਣੀਆਂ ਚਾਹੀਦੀਆਂ ਘਰ।
ਓਕੇ।
ਕੋਈ ਵੀ ਇਲੈਕਟ੍ਰੋਨਿਕ ਚੀਜ਼, ਅੱਜ ਕੱਲ੍ਹ ਤੁਸੀਂ ਘਰ 'ਚ ਦੇਖੋਗੇ ਲੋਕਾਂ ਦੇ ਘਰ ਬੰਦ ਮੋਬਾਈਲ, ਬੰਦ ਘੜੀਆਂ ਪਈਆਂ, ਇਮੀਡੀਏਟ ਚੱਕ ਦੋ, ਇਹਦੇ ਨਾਲ ਤੁਹਾਡੀ ਘਰ ਪਰੇਸ਼ਾਨੀ ਵਧੇਗੀ। ਜਿਸ ਘਰਾਂ 'ਚ ਤਾਲੇ ਪਏ ਹੈ, ਉਹਨਾਂ ਦੀਆਂ ਚਾਬੀਆਂ ਗਵਾ ਚੁੱਕੀਆਂ ਜਾਂ ਚਾਬੀਆਂ ਪਈਆਂ ਤਾਲੇ ਹੈ ਨਹੀਂ, ਉਹ ਹਮੇਸ਼ਾ ਹਟਾ ਦਿਓ। ਘਰੋਂ ਕਬਾੜ ਨਹੀਂ ਹੋਣਾ ਚਾਹੀਦਾ, ਛੱਤ ਹਮੇਸ਼ਾ ਸਾਫ਼ ਹੋਣੀ ਚਾਹੀਦੀ ਹੈ। ਤੁਹਾਡੇ ਘਰ ਜਿੰਨੀ ਸਾਫ਼ ਸੁਥਰਾ ਹੋਏਗਾ ਓਨਾ ਵਧੀਆ ਹੈ। ਔਰ ਅੱਗੇ ਤੁਹਾਨੂੰ ਇਹ ਵੀ ਯਾਦ ਹੋਏਗਾ ਕਿ ਪੁਰਾਣੇ ਟਾਈਮ ਤੇ ਲੋਕੀ ਆਪਣਾ ਖਾਣਾ ਰਸੋਈ 'ਚ ਵੀ ਖਾਂਦੇ ਸੀ।
ਬਿਲਕੁਲ ਬਿਲਕੁਲ
ਅਗਰ ਅੱਜ ਵੀ ਆਪਾਂ ਇੱਕ ਟਾਈਮ ਦਾ ਰੋਟੀ ਰਸੋਈ 'ਚ ਖਾਈਏ ਤੇ ਸਾਡੇ ਕਿੰਨੇ ਗ੍ਰਹਿ ਠੀਕ ਹੁੰਦੇ ਨੇ, ਉਹ ਸਾਡੇ ਘਰ ਦੀਆਂ ਪਰੇਸ਼ਾਨੀਆਂ ਹਟਦੀਆਂ। ਤੇ ਕੁਝ ਚੀਜ਼ਾਂ ਹੈ ਜਿਹੜੇ ਹਰ ਕੋਈ ਕਰ ਸਕਦਾ ਹੈ, ਲੇਕਿਨ ਕੁਝ ਚੀਜ਼ਾਂ ਹੈ ਜਿਹੜਾ ਟੇਵਾ ਦੇਖ ਕੇ ਕੀਤੀ ਜਾਂਦੀ ਹੈ। ਹੁਣ ਜਿੱਦਾਂ ਅੱਜਕੱਲ ਪੈਸੇ ਵਾਸਤੇ ਰਸਤੇ 'ਚ ਬਹੁਤ ਦਿਖਾਉਂਦੇ ਕਿ ਪੈਸਾ ਆਏਗਾ, ਲੇਕਿਨ ਮੈਨੂੰ ਇਹ ਦੱਸੋ, ਜਿਸ ਟੇਵੇ 'ਚ ਦੂਜਾ ਘਰ, ਨੌਵਾਂ ਘਰ, ਦਸਵਾਂ ਘਰ, ਗਿਆਰਵਾਂ ਘਰ ਠੀਕ ਹੀ ਨਹੀਂ ਹੋਏਗਾ, ਉਹ ਕੋਲ ਪੈਸਾ ਕਿੱਦਾਂ ਆਏਗਾ ਜਦੋਂ ਤੱਕ ਉਹਦੇ ਉਪਾਅ ਨਹੀਂ ਕਰਾਏ ਜਾਣਗੇ?
ਬਿਲਕੁਲ। ਲੇਕਿਨ ਉਹ ਲੋਕ ਕਿਵੇਂ ਕਹਿ ਰਹੇ ਆ ਫਿਰ, ਕਿਵੇਂ ਇਹ ਫਿਰ ਇਹ ਕਹਿ ਸਕਦੇ ਕਿ ਲੋਕਾਂ ਨੂੰ ਮਿਸਗਾਈਡ ਕਰਦੇ ਕਿਤੇ ਨਾ ਕਿਤੇ?
ਮੈਂ ਥੋੜੀ ਜੀ ਥੋੜਾ ਜਿਹਾ ਮੈਂ ਉਹਨਾਂ ਤੇ ਵੀ ਮੈਨੂੰ ਲੱਗ ਰਿਹਾ ਕਿ ਮਿਸਗਾਈਡ ਕਰ ਰਹੇ ਹੈ, ਨੱਬੇ ਪਰਸੈਂਟ ਐਸਟ੍ਰੋਲੋਜਰ ਮਿਸਗਾਈਡ ਕਰ ਰਹੇ ਹੈ, ਲੇਕਿਨ ਦਸ ਪਰਸੈਂਟ ਐਸਟ੍ਰੋਲੋਜਰ ਬਹੁਤ ਹੀ ਅੱਛੀ ਗੱਲਾਂ ਕਰ ਰਹੇ ਨੇ, ਜਿਨ੍ਹਾਂ ਨੂੰ ਮੈਂ ਵੀ ਸੁਣਦਾ ਵਾਂ, ਔਰ ਉਹ ਬਹੁਤ ਅੱਛਾ ਕੰਮ ਕਰ ਰਹੇ ਨੇ। ਤੇ ਮੈਂ ਚਾਹੁੰਦਾ ਕਿ ਇਹੋ ਜਿਹੇ ਐਸਟ੍ਰੋਲੋਜਰ ਮਿਲ ਕੇ ਇੱਕ ਅੱਛਾ ਸਮਾਜ ਬਣਾ ਸਕਦੇ ਨੇ, ਕਿਉਂਕਿ ਇਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਤੇ ਅਗਰ ਮੈਂ ਗੱਲ ਕਰਾਂ ਜਿਹੜੇ ਐਸਟ੍ਰੋਲੋਜਰ ਥੋੜਾ ਜਿਹਾ ਮਿਸਗਾਈਡ ਕਰਦੇ ਆ, ਉਹਨਾਂ ਨੂੰ ਇੱਕ ਜਾਣਕਾਰੀ ਦੇਣਾ ਚਾਹਾਂਗਾ ਕਿ ਟੇਵੇ 'ਚ ਨੌਵਾਂ ਘਰ ਜਿਹੜਾ ਹੈ ਉਹ ਭਾਗੇ ਦਾ ਸਾਗਰ ਹੈ।
ਔਰ ਦੂਜਾ ਘਰ ਜਿਹੜਾ ਹੈ ਉਹ ਪੈਸੇ ਦਾ ਪਰਬਤ ਹੈ। ਜਦੋਂ ਤੱਕ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਬਣਾਉਣ ਲਈ ਦਸਵਾਂ ਘਰ ਐਕਟੀਵੇਟ ਨਹੀਂ ਹੋਏਗਾ ਤੇ ਉਸ ਬੰਦੇ ਕੋਲ ਤੁਸੀਂ ਪੈਸਾ ਨਹੀਂ ਟਿਕਾ ਸਕਦੇ, ਜਿਹੜੇ ਮਰਜ਼ੀ ਉਪਾਅ ਕਰਾ ਲਓ। ਤੇ ਜਦੋਂ ਤੱਕ ਇਹ ਟੇਵਾ ਨਹੀਂ ਦੇਖਾਂਗੇ, ਉਹਦੇ ਗ੍ਰਹਿਾਂ ਨੂੰ ਸੈੱਟ ਨਹੀਂ ਕਰਾਂਗੇ, ਉਦੋਂ ਤੱਕ ਉਹ ਕੋਲ ਪੈਸਾ ਕਿੱਦਾਂ ਟਿਕੇਗਾ ਸਰ?
ਇੱਕ ਚੀਜ਼ ਹੋਰ ਦੱਸੋ, ਆਹ ਛੱਲਾ ਮੈਂ ਵੀ ਪਾਇਆ ਤੇ ਛੱਲਾ ਤੁਸੀਂ ਵੀ ਪਾਇਆ, ਇਹ ਕੀ ਫਾਇਦਾ ਅੰਗੂਠੇ 'ਚ ਪਾਉਣ ਦਾ?
ਠੀਕ ਹੈ। ਅੰਗੂਠਾ ਸਾਡਾ ਸਰ ਸ਼ੁੱਕਰ ਦਾ ਗ੍ਰਹਿ ਹੈ, ਸ਼ੁੱਕਰ ਹੈ ਸਾਡਾ, ਇਹ ਸਾਰਾ ਏਰੀਆ ਸ਼ੁੱਕਰ ਦਾ ਹੈ। ਅਗਰ ਇਹਨੂੰ ਪਾਉਂਦੇ ਆ ਤੇ ਸ਼ੁੱਕਰ ਸਾਡਾ ਕਾਫੀ ਅੱਛਾ ਰਹਿੰਦਾ ਹੈ। ਮੈਂ ਵੀ ਦੇਖੋ ਜੋਤਿਸ਼ ਦਾ ਕੰਮ ਕਰ ਰਿਹਾ, ਨਾਲ ਸੋਸ਼ਲ ਮੀਡੀਆ 'ਚ ਕੰਮ ਕਰ ਰਿਹਾ। ਤੁਸੀਂ ਆਲਰੇਡੀ ਮੀਡੀਆ 'ਚ ਹੋ ਤੇ ਤੁਹਾਡੇ ਲਈ ਸ਼ੁੱਕਰ ਦਾ ਸਟਰੋਂਗ ਹੋਣਾ ਬੇਹੱਦ ਜ਼ਰੂਰੀ ਹੈ। ਤਾਈਓ ਤੁਹਾਨੂੰ ਲੋਕ ਸੁਣਨਗੇ, ਦੇਖਣਗੇ, ਉਹ ਤੁਹਾਡੀ ਪਰਸਨੈਲਿਟੀ ਵੱਧਦੀ ਜਾਏਗੀ। ਇਹਦੇ ਲਈ ਇੱਕ ਚੀਜ਼ ਹੈ, ਆਪਣੇ ਗ੍ਰਹਿ ਠੀਕ ਕਰਕੇ ਹੀ ਆਪਾਂ ਕਿਸੇ ਹੋਰ ਦੇ ਗ੍ਰਹਿ ਠੀਕ ਕਰ ਸਕਦੇ ਹਾਂ। ਅਦਰਵਾਈਜ਼ ਮੈਨੂੰ ਲੱਗਦਾ ਕਿ ਕਈ ਦਿੱਕਤਾਂ। ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜਿਹੜਾ ਅਧੂਰਾ ਗਿਆਨ ਲੈ ਕੇ ਜੋਤਿਸ਼ ਦੀ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਆਪਣਾ ਜੀਵਨ ਦੁਖੀ ਹੈ। ਉਹ ਕਿਸੇ ਹੋਰ ਜੋਤਿਸ਼ੀ ਕੋਲ ਜਾ ਕੇ ਆਪਣਾ ਟੇਵਾ ਦਿਖਾਣਗੇ। ਹੰਡਰਡ ਪਰਸੈਂਟ ਦੀ ਗੱਲ ਸੱਚ ਹੈ ਔਰ ਇਹ ਹੋ ਰਿਹਾ। ਕਈਆਂ ਦੇ ਟੇਵੇ ਮੈਂ ਦੇਖੇ ਜੋਤਿਸ਼ੀਆਂ ਦੇ।
ਅੱਛਾ ਜੀ।
ਹਾਂਜੀ, ਔਰ ਮੈਂ ਚਾਹਾਂਗਾ ਕਿ ਅਗਰ ਜੋਤਿਸ਼ ਚਾਹ ਰਹੇ, ਕਿਉਂਕਿ ਸਰ ਜੋਤਿਸ਼ ਜਿਹੜੀ ਵਿੱਦਿਆ ਹੈ ਉਹ ਸ਼ਰਾਪਿਤ ਵਿੱਦਿਆ ਹੈ ਔਰ ਨਵੇਂ ਲੋਕਾਂ ਨੂੰ ਇਹ ਪਤਾ ਨਹੀਂ ਹੈ। ਅਗਰ ਤੁਸੀਂ ਇਹਦੀ ਫਿਲਟਰ ਨਹੀਂ ਕਰੋਗੇ ਆਪਣੇ ਆਪ ਨੂੰ, ਕਿਉਂਕਿ ਤੁਹਾਡੇ ਕੋਲ ਦੁਖੀ ਲੋਕ ਹੀ ਆਣਗੇ, ਤੁਸੀਂ ਖੁਦ ਨੂੰ ਫਿਲਟਰ ਨਹੀਂ ਕਰੋਗੇ ਤੇ ਆਪ ਦੁਖੀ ਹੋ ਜਾਓਗੇ। ਤੇ ਇਹਦਾ ਫਿਲਟਰ ਹੈ ਤੁਹਾਡੇ ਈਸ਼ਟ ਨਾਲ ਜੁੜ ਕੇ ਚੱਲਣਾ, ਧਰਮ ਨਾਲ ਚੱਲਣਾ, ਆਪਣੀ ਕਮਾਈ ਚੋਂ ਦਸਵੰਧ ਕੱਢ ਕੇ ਦਾਨ ਪੁੰਨ ਕਰਨਾ, ਗਰੀਬਾਂ ਦੀ ਮਦਦ ਕਰਨਾ, ਕਿਉਂਕਿ ਜਿਹੜੇ ਉਪਾਅ ਲੋਕਾਂ ਨੂੰ ਕਰਾਉਂਦੇ ਖੁਦ ਵੀ ਕਰਨਾ, ਤਾਂ ਤੁਹਾਡਾ ਜੀਵਨ ਸਾਰਥਕ ਹੋਏਗਾ। ਔਰ ਆਪਣੀ ਕੁਲ ਦੇਵੀ ਨਾਲ ਜੁੜ ਕੇ ਚੱਲਣਾ, ਆਪਣੇ ਜਠੇਰਿਆਂ ਨਾਲ ਚੱਲਣਾ, ਆਪਣੇ ਵੱਡਿਆਂ ਦਾ ਮਾਨ ਸਨਮਾਨ ਕਰਨਾ, ਤਾਂ ਤੁਹਾਡਾ ਜੀਵਨ ਸਾਰਥਕ ਹੋਏਗਾ, ਤਾਂ ਤੁਹਾਡੇ ਤੇ ਈਸ਼ਟ ਕਿਰਪਾ ਕਰੇਗਾ, ਤਾਂ ਤੁਹਾਡਾ ਗਿਆਨ ਵਧੇਗਾ। ਅਦਰਵਾਈਜ਼ ਗਿਆਨ ਵਿਅਰਥ ਜਾਏਗਾ।
ਇਹ ਤੇ ਹੋਈ ਜੋਤਿਸ਼ ਦੀ ਗੱਲ। ਗੱਲ ਕਰਦੇ ਆਪਾਂ ਵਾਸਤੂ ਦੀ। ਅੱਗੇ ਕੀ ਹੁੰਦਾ ਸੀ, ਚਾਰ ਇੱਕ ਪਿਓ ਦੇ ਚਾਰ ਪੁੱਤਰ ਹੁੰਦੇ ਆ ਤੇ ਕਹਿੰਦੇ ਜੀ ਵੱਡਾ ਪੁੱਤਰ ਵਿਆਹਣਾ ਉੱਥੇ ਕਮਰਾ ਪਾ ਦਿਓ, ਉਹ ਤੋਂ ਛੋਟਾ ਵਿਆਹਣਾ ਉੱਥੇ ਪਾ ਦਿਓ, ਉਹ ਤੋਂ ਛੋਟਾ ਵਿਆਹਣਾ ਉੱਥੇ ਪਾ ਦਿਓ, ਉਹ ਤੋਂ ਛੋਟਾ ਵਿਆਹਣਾ ਉੱਥੇ ਪਾ ਦਿਓ। ਲੇਕਿਨ ਅੱਜ ਦੇ ਟਾਈਮ 'ਚ ਹਰ ਕੋਈ ਬੰਦਾ ਘਰ ਵਾਸਤੂ ਦੇ ਹਿਸਾਬ ਨਾਲ ਬਣਾ ਰਿਹਾ, ਤੇ ਜੇ ਕਿਤੇ ਘਰ 'ਚ ਦਿੱਕਤਾਂ ਆਉਂਦੀਆਂ ਤੇ ਪੰਡਤ ਉਹਨਾਂ ਨੂੰ ਕਹਿੰਦੇ ਯਾਰ ਇੱਥੇ ਵਾਸਤੂ ਠੀਕ ਨਹੀਂ ਤਾਂ ਕਰਕੇ ਆ ਰਿਹਾ ਹੈ। ਉਹਨੂੰ ਕਿਵੇਂ ਵੇਖਦੇ ਹੋ?
ਸਰ, ਮੈਂ ਇੱਕ ਤੇ ਐਪਰੀਸ਼ੀਏਟ ਕਰਾਂਗਾ ਫੇਸਬੁੱਕ ਨੂੰ, ਮੀਡੀਆ ਨੂੰ, ਸੋਸ਼ਲ ਮੀਡੀਆ ਨੂੰ, ਕਿ ਉਹਨਾਂ ਨੇ ਜੋਤਿਸ਼ ਦਾ ਪ੍ਰਚਾਰ ਨੂੰ ਜ਼ਰੂਰ ਵਧਾਇਆ ਹੈ ਔਰ ਲੋਕਾਂ ਤੱਕ ਜੋਤਿਸ਼ ਪਹੁੰਚੀ ਹੈ ਔਰ ਲੋਕ ਅਵੇਅਰ ਹੋਏ ਆ ਕਿ ਘਰ ਬਣਾਉਣ ਲੱਗੇ ਅਸੀਂ ਪਹਿਲੇ ਅਵੇਅਰ ਹੋ ਜਾਈਏ ਕਿ ਜਗ੍ਹਾ ਠੀਕ ਹੈ, ਜਗ੍ਹਾ ਦੀ ਜਾਂਚ ਕਰਾ ਲਈਏ, ਜਗ੍ਹਾ ਦਾ ਨਕਸ਼ਾ ਬਣਵਾ ਲਈਏ, ਕਿਸੇ ਜੋਤਸ਼ੀ ਨੂੰ ਬੁਲਾ ਲਈਏ।
ਲੇਕਿਨ ਅੱਗੇ ਤੇ ਨਹੀਂ ਇਦਾਂ ਹੁੰਦਾ ਸੀ।
ਮੈਂ ਸਰ ਸੁਣਾਉਂਦਾ, ਇਹ ਚੀਜ਼ ਜ਼ਰੂਰ ਹੈ। ਅੱਗੇ ਕੀ ਸੀ, ਤੁਸੀਂ ਇੱਕ ਚੀਜ਼ ਨੋਟ ਕਰੋ, ਪੁਰਾਣੇ ਘਰਾਂ 'ਚ ਕੱਚੀ ਜ਼ਮੀਨ ਰੱਖੀ ਜਾਂਦੀ ਸੀ, ਉਹ ਸ਼ੁੱਕਰ ਹੈ।
ਬਿਲਕੁਲ।
ਜਿਸ ਘਰਾਂ 'ਚ ਕੱਚੀ ਜ਼ਮੀਨ ਹੁੰਦੀ ਸੀ ਉਹਦੇ ਉੱਤੇ ਗੋਹੇ ਦਾ ਲੇਪ ਹੁੰਦਾ ਸੀ, ਉਹ ਮਾਂ ਲక్ష్ਮੀ ਹੈ, ਕਿਉਂਕਿ ਗਊ ਮਾਤਾ ਦੇ ਗੋਬਰ 'ਚ ਮਾਂ ਲక్ష్ਮੀ ਦਾ ਵਾਸ ਹੈ ਤੇ ਗੋਬਰ ਦੀ ਲਪਾਈ ਹੁੰਦੀ ਸੀ।
ਬਿਲਕੁਲ ਬਿਲਕੁਲ
ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ, ਉਸ ਟਾਈਮ ਪੈਸਾ ਘੱਟ ਹੁੰਦਾ ਸੀ, ਸੁੱਖ ਜ਼ਿਆਦਾ ਹੁੰਦਾ ਸੀ।
ਬਿਲਕੁਲ।
ਅੱਜ ਪੈਸਾ ਜ਼ਿਆਦਾ, ਸੁੱਖ ਘੱਟ ਹੈ। ਲੇਕਿਨ ਅਸੀਂ ਨਿਯਮ ਤੋਂ ਵਿਰੁੱਧ ਹੋਏ ਹਾਂ। ਲੇਕਿਨ ਅਗਰ ਮੈਂ ਆਪਣੇ ਤੁਹਾਡੇ ਦਰਸ਼ਕ ਜਿਹੜੇ ਸੁਣ ਰਹੇ ਨੇ, ਸਾਡੇ ਦਰਸ਼ਕ, ਉਹਨਾਂ ਨੂੰ ਗੱਲ ਕਹਿਣਾ ਚਾਹਾਂਗਾ, ਘਰ ਬਣਾਓ ਤੇ ਵਿਸ਼ਵਕਰਮਾ ਪੱਧਤੀ ਦਾ ਵਾਸਤੂ ਉਹ 'ਚ ਯੂਜ਼ ਕਰੋ, ਕਿਉਂਕਿ ਹਜ਼ਾਰਾਂ ਸਾਲਾਂ ਤੋਂ ਬਣੇ ਹੋਏ ਮੰਦਰ, ਕਿਲੇ ਅੱਜ ਵੀ ਵਿਦਿਆਮਾਨ ਹੈ, ਕਿਉਂਕਿ ਉਹ ਵਿਸ਼ਵਕਰਮਾ ਪੱਧਤੀ ਨਾਲ ਬਣੇ ਹੈ। ਅਗਰ ਮੈਂ ਦਵਾਰਕਾ ਨਗਰੀ ਦੀ ਵੀ ਗੱਲ ਕਰਾਂ ਸਮੁੰਦਰ 'ਚ, ਉਹ ਵੀ ਅੱਜ ਵਿਦਿਆਮਾਨ ਹੈ, ਕਿਉਂਕਿ ਉਹ ਵਿਸ਼ਵਕਰਮਾ ਪੱਧਤੀ ਨਾਲ ਬਣੀ ਹੈ। ਔਰ ਇਹਦੇ 'ਚ ਇੱਕ ਛੋਟੀ ਜਾਂਚ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਵਾਸਤੂ 'ਚ ਜਦੋਂ ਜ਼ਮੀਨ ਬਣਾਉਣ ਲੱਗੇ ਉਹਦੀ ਆਪਾਂ ਜਾਂਚ ਕਿੱਦਾਂ ਕਰ ਸਕਦੇ ਹਾਂ।
ਜਿਸ ਟਾਈਮ ਵੀ ਤੁਸੀਂ ਕੋਈ ਜਗ੍ਹਾ ਲਵੋ, ਉਹਦੀ ਜਾਂਚ ਵਿਸ਼ਾ ਕਰ ਲਓ। ਘਰ ਬਣਾਉਣ ਤੋਂ ਪਹਿਲੇ ਤੁਸੀਂ ਉਸ ਜਗ੍ਹਾ ਦਾ ਚੌੜਾਈ ਔਰ ਲੰਬਾਈ ਦਾ ਕੇਂਦਰ ਕੱਢੋ। ਕੇਂਦਰ ਨੂੰ ਚਾਰੋਂ ਤਰਫ ਅਠਾਰਾਂ ਇੰਚ ਦੇ ਅਠਾਰਾਂ ਇੰਚ ਬਾਈ ਅਠਾਰਾਂ ਇੰਚ ਚੌੜਾ ਕਰਕੇ, ਔਰ ਜਿਹੜਾ ਉਸ ਜਗ੍ਹਾ ਦਾ ਮਾਲਕ ਹੈ, ਉਹਦੇ ਅਗਰ ਜੈਂਟਸ ਹੈ ਤਾਂ ਉਹਦੀ ਸੱਜੀ ਬਾਂਹ, ਅਗਰ ਲੇਡੀਜ਼ ਹੈ ਤਾਂ ਉਹਦੀ ਖੱਬੀ ਬਾਂਹ ਦੀ ਗਹਿਰਾਈ ਤੱਕ ਉਹਦਾ ਖੱਡਾ ਕਰੋ ਔਰ ਉਸ 'ਚ ਪਾਣੀ ਭਰ ਦਿਓ ਪੂਰਾ। ਔਰ ਪਾਣੀ ਭਰ ਕੇ ਨਾਰਥ ਵੱਲ ਯਾਨੀ ਉੱਤਰ ਵੱਲ ਨੱਬੇ ਕਦਮ ਚਲੇ ਜਾਓ ਔਰ ਜਦੋਂ ਵਾਪਸ ਆਓ ਨੱਬੇ ਕਦਮ ਤੇ ਦੇਖੋ, ਅਗਰ ਪਾਣੀ ਓਨਾ ਹੀ ਹੈ ਤੇ ਉਹ ਭੂਮੀ ਬਹੁਤ ਜ਼ਿਆਦਾ ਤੁਹਾਡੇ ਲਈ ਅੱਛੀ ਰਹੇਗੀ ਅਗਰ ਤੁਸੀਂ ਇੱਥੇ ਘਰ ਬਣਾਉਂਦੇ ਹੋ। ਅਗਰ ਮੱਧਮ ਰਹਿ ਜਾਵੇ ਤੇ ਉਹ ਮਿਡਲ ਰਹਿ ਜਾਏਗੀ। ਅਗਰ ਉਹ ਬਿਲਕੁਲ ਪਾਣੀ ਸੁੱਕ ਜਾਵੇ ਤੇ ਉਸ ਭੂਮੀ ਨੂੰ ਬਲ ਦੇਣਾ ਜ਼ਰੂਰੀ ਹੈ, ਜੋ ਇੱਕ ਅੱਛਾ ਜੋਤਸ਼ੀ ਤੁਹਾਨੂੰ ਆ ਕੇ ਵਾਸਤੂ ਦੇ ਦੁਆਰਾ ਉਹਨੂੰ ਬਲ ਦੇ ਸਕਦਾ ਹੈ। ਅਗਰ ਇਹ ਜਾਂਚ ਕਰਕੇ ਤੁਸੀਂ ਘਰ ਬਣਾਉਂਦੇ ਹੋ ਤੇ ਤੁਹਾਨੂੰ ਕਦੀ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਇੱਕ ਹੋਰ ਚੀਜ਼ ਹੈ ਮੇਰੇ ਮਨ ਦੇ ਵਿੱਚ, ਅੱਜਕੱਲ ਹਰ ਕੋਈ ਬੰਦਾ ਆਪਣੇ ਘਰ ਦੇ ਉੱਤੇ ਧਵਜਾ ਲਹਿਰਾਉਂਦਾ, ਉਹਦਾ ਕੀ ਹੈ?
ਸਰ, ਧਵਜਾ ਸਾਡੇ ਜੋਤਿਸ਼ ਕੇਤੂ ਹੈ ਔਰ ਕੇਤੂ ਤੁਹਾਡੀ ਔਲਾਦ ਹੈ, ਤੁਹਾਡਾ ਬੇਟਾ ਹੈ, ਜਿਹੜਾ ਤੁਹਾਡੀ ਪੀੜ੍ਹੀ ਨੂੰ ਅੱਗੇ ਵਧਾਏਗਾ। ਔਰ ਅਗਰ ਕੇਤੂ ਦਾ ਝੰਡਾ ਆਪਾਂ ਲਗਾਉਂਦੇ ਆ ਜਾਂ ਤੁਹਾਡੇ ਕੁਲ ਦੇਵਤਾ ਦਾ ਝੰਡਾ ਤੁਹਾਡੇ ਉੱਤੇ ਲੱਗ ਜਾਂਦਾ ਹੈ ਤੇ ਤੁਹਾਡਾ ਕੁਲ ਕੁਲ ਬਹੁਤ ਅੱਗੇ ਵਧੇਗਾ, ਉਹ ਤਰੱਕੀ ਕਰੇਗਾ। ਇਹ ਲਗਾਉਣਾ ਬਹੁਤ ਅੱਛਾ ਜ਼ਰੂਰੀ ਹੈ, ਇਹ ਲਗਾਉਣਾ ਅੱਛਾ ਹੀ ਹੈ। ਉਹ ਸਾਡੇ ਸਾਡੇ ਧਰਮ ਨੂੰ, ਸਾਡੇ ਸਮਾਜ ਨੂੰ ਔਰ ਸਾਡੇ ਪਰਿਵਾਰ ਨੂੰ ਅੱਗੇ ਹੀ ਵਧਾਉਂਦਾ ਹੈ। ਕੇਤੂ ਧਵਜਾ ਕਿਹਾ ਕਿਹਾ ਗਿਆ ਕੇਤੂ ਦਾ, ਜੋ ਮੋਕਸ਼ਕਾਰੀ ਵੀ ਮੰਨਿਆ ਗਿਆ ਜੀ।
ਬਿਲਕੁਲ। ਜੇ ਗੱਲ ਕਰੀਏ ਘਰ ਦੇ ਦਰਵਾਜ਼ਿਆਂ ਦੀ, ਮੈਂ ਪਿਛਲੇ ਦਿਨ ਹੀ ਦੇਖਦਾ ਭਾਈ ਇੰਸਟਾਗ੍ਰਾਮ ਤੇ ਲਿਖਿਆ ਘਰ ਦੇ ਦ- ਜਿਹੜਾ ਮੇਨ ਗੇਟ ਆ ਉਹ ਕਾਲੇ ਰੰਗ ਦਾ ਨਹੀਂ ਹੋਣਾ ਚਾਹੀਦਾ, ਪੀਲੇ ਦਾ ਹੋਣਾ ਚਾਹੀਦਾ, ਨੀਲੇ ਦਾ ਹੋਣਾ ਚਾਹੀਦਾ ਜਾਂ ਬਰਾਊਨ ਹੋਣਾ ਚਾਹੀਦਾ, ਉਹਨੂੰ ਕਿਵੇਂ ਵੇਖ?
ਸਰ, ਇਹਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਜਿਸ ਜਿਸ ਵਿਅਕਤੀ ਨੇ ਘਰ ਲਿੱਤਾ ਹੈ, ਉਹਦਾ ਟੇਵੇ 'ਚ ਰੰਗ ਕਿਹੜੇ ਕਿਹੜੇ ਅੱਛੇ ਨੇ, ਉਹੀ ਆਪਾਂ ਉਸ ਘਰ ਦੇ ਰੰਗ ਗੇਟ ਨੂੰ ਦਵਾਂਗੇ, ਮੇਨ ਦਵਾਂਗੇ, ਤਾਂ ਕਿ ਉਹਦੀ ਟੇਵੇ ਨਾਲ ਤੇ ਘਰ ਦਾ ਆਪਸ 'ਚ ਮੇਲ ਹੋ ਜਾਵੇ ਔਰ ਅੱਛਾ ਉਹਨੂੰ ਓਪਰਚੁਨਿਟੀ ਮਿਲਦੀ ਰਹੇ।
ਮੇਨ ਗੇਟ ਤੇ ਕਰਵਾਉਣਾ ਕੀ ਫਾਇਦਾ ਕੀ ਦਿੰਦਾ ਉਹਦਾ?
ਸਰ, ਜ਼ਿੰਦਗੀ 'ਚ ਬਹੁਤ ਜ਼ਿਆਦਾ ਤਰੱਕੀ ਮਿਲਦੀ ਹੈ, ਬਹੁਤ ਜ਼ਿਆਦਾ ਤਰੱਕੀ ਮਿਲਦੀ ਹੈ ਜੇ ਘਰ ਦਾ ਦੁਆਰ ਅੱਛਾ ਬਣ ਜਾਏ ਔਰ ਘਰ ਅੰਦਰੋਂ ਵਾਸਤੂ ਨਾ ਬਣ ਜਾਏ। ਤੁਸੀਂ ਇੱਕ ਚੀਜ਼ ਕਰੋ ਕਿ ਸਾਡਾ ਫੇਸ ਹੈ, ਨੱਕ ਇੱਥੇ ਹੀ ਹੈ, ਅੱਖਾਂ ਇੱਥੇ ਹੀ ਹੈ, ਕੰਨ ਇੱਥੇ ਹੀ ਹੈ। ਅਗਰ ਨੱਕ ਪਿੱਛੇ ਲਾ ਦਿੰਦਾ ਰੱਬ ਤੇ ਵਾਸਤੂ ਗਲਤ ਹੋ ਗਿਆ ਸਰੀਰ ਦਾ। ਇੱਦਾਂ ਹੀ ਮਕਾਨ 'ਚ ਹੈ ਕਿ ਰਸੋਈ ਇੱਥੇ ਹੋਣੀ ਚਾਹੀਦੀ, ਕਮਰਾ ਇੱਥੇ ਹੋਣਾ ਚਾਹੀਦਾ, ਲੈਟਰਿਨ ਇੱਥੇ ਹੋਣੀ ਚਾਹੀਦੀ ਹੈ, ਬੈੱਡਰੂਮ ਇੱਥੇ ਹੋਣਾ ਚਾਹੀਦਾ, ਤੇ ਉਹਦੇ ਨਾਲ ਘਰ ਦਾ ਸੁੱਖ ਵੱਧਦਾ ਹੈ, ਦਿੱਕਤਾਂ ਘਟਦੀਆਂ। ਜਿੱਦਾਂ ਮੈਂ ਹੁਣੇ ਕਿਹਾ ਸੀ ਕਿ ਬ੍ਰਹਮ ਸਥਾਨ, ਜਿਹੜਾ ਬ੍ਰਹਮ ਸਥਾਨ ਕੇਂਦਰ ਹੈ, ਅਗਰ ਉਹਨੂੰ ਪੂਜ ਦਿੱਤਾ ਜਾਵੇ ਪਹਿਲੇ ਹੀ ਘਰ ਬਣਾਉਣ ਤੋਂ ਪਹਿਲੇ, ਤੇ ਤੁਹਾਨੂੰ ਕਦੀ ਵੀ ਦਿੱਕਤ ਨਹੀਂ ਆਏਗੀ, ਕਿਉਂਕਿ ਬ੍ਰਹਮ ਸਥਾਨ ਤੁਹਾਡਾ ਉਹ ਮਕਾਨ ਦੀ ਨਾਭੀ ਹੈ, ਉਹ ਨਾਭੀ ਹੀ ਹਰ ਰੋਗ ਪੈਦਾ ਕਰਦੀ ਹੈ। ਔਰ ਅਗਰ ਨਾਭੀ ਠੀਕ ਹੋਈ, ਉਹੀ ਭਾਗੇ ਦਾ ਘਰ ਵੀ ਹੈ। ਸਾਡੇ ਮਕਾਨ ਕੁੰਡਲੀ ਹੈ, ਲਾਲ ਕਿਤਾਬ 'ਚ ਮਕਾਨ ਕੁੰਡਲੀ ਹੁੰਦੀ ਹੈ। ਮਕਾਨ ਕੁੰਡਲੀ 'ਚ ਨੌਵਾਂ ਘਰ ਹੀ ਤੁਹਾਡਾ ਬ੍ਰਹਮ ਸਥਾਨ ਹੈ, ਜਿਹੜਾ ਭਾਗੇ ਦਾ ਸਾਗਰ ਹੈ, ਉਹ ਪੂਰਵਜਾਂ ਦਾ ਆਸ਼ੀਰਵਾਦ ਹੈ। ਉਹ ਬ੍ਰਹਮ ਸਥਾਨ 'ਚ ਕਦੀ ਵੀ ਪਿੱਲਰ ਨਹੀਂ ਹੋਣਾ ਚਾਹੀਦਾ, ਉਹ ਖਾਲੀ ਹੋਣਾ ਚਾਹੀਦਾ, ਹਲਕਾ ਹੋਣਾ ਚਾਹੀਦਾ, ਓਨਾ ਹੀ ਸੁੱਖ ਵਧਦਾ।
ਇੱਕ ਚੀਜ਼ ਹੋਰ ਦੱਸੋ, ਵਹਿੰਦਾ ਪਾਣੀ ਟੂਟੀਆਂ ਲੀਕ ਕਰਦੀਆਂ।
ਜਿਸ ਘਰ ਵਿੱਚ ਅਗਰ ਸਾਫ਼ ਪਾਣੀ ਦੀ ਵਿਅਰਥ ਜਾਏਗਾ ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣ ਲੱਗਾ, ਤੁਹਾਡਾ ਇੱਕ ਬੂੰਦ ਪੰਜ ਸੌ ਰੁਪਏ ਦੀ ਬਣੇਗੀ ਔਰ ਉਹ ਦਵਾਈ ਆਏਗੀ।
ਜਿਸ ਘਰਾਂ 'ਚ ਪਾਣੀ ਦੀ ਵਿਅਰਥ ਜਾਂਦਾ ਹੈ, ਉਸ ਘਰਾਂ 'ਚ ਰਾਹੂ ਦਵਾਈ ਲੈ ਕੇ ਜ਼ਰੂਰ ਆਉਂਦਾ ਹੈ, ਪਾਣੀ ਲੈ ਕੇ ਆਉਂਦਾ ਹੈ ਔਰ ਚੰਦਰਮਾ ਦੇ ਰਿਲੇਟਡ ਸਮੱਸਿਆ ਉਸ ਘਰ ਦੀਆਂ ਔਰਤਾਂ ਨੂੰ ਆਉਣ ਲੱਗ ਪੈਂਦੀ ਹੈ। ਚੰਦਰਮਾ ਸਾਡੀ ਬੋਡੀ ਦਾ ਪਾਣੀ ਹੈ, ਉਸ ਘਰ ਵਿੱਚ ਮਹਿਲਾਵਾਂ ਨੂੰ ਦਿੱਕਤ ਬਹੁਤ ਆਉਣ ਲੱਗ ਪੈਂਦੀ ਹੈ। ਇਸ ਵਾਸਤੇ ਪਾਣੀ ਦਾ ਸਾਨੂੰ ਵਿਅਰਥ ਨਹੀਂ ਕਰਨਾ ਚਾਹੀਦਾ, ਪਾਣੀ ਜਿੰਨੀ ਵਰਤੋਂ ਕਰਨੀ ਹੈ ਉਨੀ ਹੀ ਕਰਨੀ ਚਾਹੀਦੀ।
ਲਾਸਟ ਤੇ ਸਵਾਲ ਇਹ ਹੈ, ਜਿਹੜੇ ਲੋਕ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਇਦਾਂ ਦੇ ਹੀ ਉਪਾਅ ਦੱਸ ਕੇ, ਕੀ ਕਹਿਣਾ ਚਾਹੋਗੇ? ਉਹ ਜਿਹੜੇ ਤੁਸੀਂ ਦਸ ਪਰਸੈਂਟ ਬੰਦੇ ਕਿਹਾ ਕਿ ਚੰਗੇ ਵੀ ਨੇ, ਉਹ ਜਿਹੜੇ ਬਾਕੀ ਨੱਬੇ ਪਰਸੈਂਟ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ, ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹਾਂਗਾ ਕਿ ਉਨੱਤੀ ਮਾਰਚ ਤੋਂ ਸ਼ਨੀ ਕੁਦਰਤ ਦੀ ਰਾਸ਼ੀ ਚ ਆ ਚੁੱਕੇ ਮੀਨ ਰਾਸ਼ੀ 'ਚ। ਮੀਨ ਰਾਸ਼ੀ ਕੁਦਰਤ ਮੰਨੀ ਗਈ ਹੈ, ਆਸਮਾਨ ਮੰਨੀ ਗਈ ਹੈ, ਜਿਹਦੇ ਵਿੱਚ ਮੀਨ ਰਾਸ਼ੀ ਦੇ ਮਾਲਕ ਦੇਵ ਗੁਰੂ ਬ੍ਰਹਸਪਤੀ ਹੈ, ਜੋ ਦੇਵਤਾਵਾਂ ਦੇ ਗੁਰੂ ਹੈ।
ਬਿਲਕੁਲ।
ਇਸ ਰਾਸ਼ੀ 'ਚ ਸ਼ੁੱਕਰ ਦੇਵ ਉੱਚ ਦੇ ਹੁੰਦੇ ਹੈ, ਜਿਹੜੇ ਰਾਖਸ਼ਾਂ ਦੇ ਗੁਰੂ ਹੈ।
ਓਕੇ।
ਔਰ ਜਿਸ ਅਗਰ ਆਪਣੇ ਕੰਮ ਦੇ ਦੁਆਰਾ ਅੱਜ ਦੇ ਟਾਈਮ 'ਚ ਕੋਈ ਸ਼ਾਸਤਰ ਜਾਂ ਜੋਤਿਸ਼ ਦਾ ਅਪਮਾਨ ਕਰੇਗਾ, ਸ਼ਨੀ ਦੀ ਪੀੜਾ ਜ਼ਰੂਰ ਸਹੇਗਾ। ਤੁਸੀਂ ਦੇਖੋਗੇ ਇਸ ਟਾਈਮ ਜਿਹੜੇ ਲੋਕ ਖੁਦ ਨੂੰ ਰੱਬ ਸਮਝਦੇ ਆ ਕਿਸੇ ਵੀ ਖੇਤਰ 'ਚ, ਉਹ ਡਾਊਨ ਜਾਣ ਵਾਲੇ ਆ, ਉਹ ਡਾਊਨ ਜਾ ਰਹੇ ਆ। ਮੈਂ ਅੱਜ ਤੋਂ ਪੰਜ ਸਾਲ ਪਹਿਲੇ ਇੱਕ ਭਵਿੱਖਬਾਣੀ ਕੀਤੀ ਸੀ, ਜਦੋਂ ਮਕਰ ਰਾਸ਼ੀ 'ਚ ਸ਼ਨੀ ਦੇਵ ਆਏ ਸੀ ਦੋ ਹਜ਼ਾਰ ਵੀਹ 'ਚ, ਕਿ ਨਵੇਂ ਕਰੋੜਪਤੀ ਬਣਨਗੇ ਆਉਣ ਵਾਲੇ ਟਾਈਮ 'ਚ ਤੇ ਪੁਰਾਣੇ ਖਤਮ ਹੋਣਗੇ। ਨਵੇਂ ਉਹ ਬਣਨਗੇ ਜਿਹੜੇ ਵੀਹ ਤੀਹ ਸਾਲਾਂ ਤੋਂ ਪਿੱਛੇ ਮਿਹਨਤ ਕਰਦੇ ਆ ਰਹੇ ਹੈ, ਉਹ ਨਵੇਂ ਕਰੋੜਪਤੀ ਹੋਣਗੇ। ਔਰ ਜਿਹੜੇ ਪਿਛਲੇ ਸਾਲਾਂ ਤੋਂ ਲੋਕਾਂ ਤੇ ਅਤਿਆਚਾਰ ਕਰਕੇ ਅਰਬਪਤੀ ਬਣੇ ਜਾਂ ਕਰੋੜਪਤੀ ਬਣੇ ਹੈ, ਉਹ ਡਾਊਨ ਜਾਣਗੇ।
ਬਿਲਕੁਲ।
ਉਹ ਤੁਸੀਂ ਦੇਖ ਰਹੇ ਹੋ ਪੰਜ ਸਾਲਾਂ 'ਚ ਕਿੰਨਾ ਕੁਝ ਹੋ ਚੁੱਕਾ ਹੈ ਔਰ ਅੱਗੇ ਹੱਲੇ ਹੁੰਦਾ ਰਹੇਗਾ।
ਬਿਲਕੁਲ, ਅਸੀਂ ਗੱਲ ਕੀਤੀ ਜੋਤਸ਼ੀ ਆਸ਼ੂ ਮਲਹੋਤਰਾ ਜੀ ਨਾਲ। ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨ ਤੇ ਬਹਿ ਕੇ ਰੋਟੀ ਖਾਓ, ਹੋ ਸਕੇ ਤਾਂ ਅ, ਆਪਣੇ ਰਸੋਈ ਘਰ ਦੇ ਵਿੱਚ ਬੈਠ ਕੇ ਇੱਕ ਵਾਰੀ ਖਾਣਾ ਜ਼ਰੂਰ ਖਾਓ ਕਿ ਤੁਸੀਂ ਉਚਾਈਆਂ ਦੇ ਉੱਤੇ ਲ- ਜਲਦੀ ਤੋਂ ਜਲਦੀ ਪਹੁੰਚ ਸਕੋਗੇ। ਇਹਨਾਂ ਹੀ ਤਸਵੀਰਾਂ ਲੈਣੇ ਅਲਵਿਦਾ। ਦੇਖਦੇ ਰਹੋ Punjab Pro T V. Cameraman Harsh ਦੇ ਨਾਲ ਮੈਂ ਤੁਹਾਡਾ ਸਨੀ ਸਹਿਗਲ।